ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਸ਼ਹਿਰ ਬਟਾਲਾ ਹੈ, ਤਹਿਸੀਲ ਵੀ ਬਟਾਲਾ ਹੈ ਤੇ ਜ਼ਿਲ੍ਹਾ ਗੁਰਦਾਸਪੁਰ ਹੈ। ਮਨੀਸ਼ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਗਾਵਾਂ ਦਿਖਾਉਣੀਆਂ ਵਾ। ਤਿੰਨਾਂ ਦੇ ਨਾਲ ਹੀ ਵੱਛੀਆਂ ਵਾ, ਜਿਹੜੀਆਂ ਚੰਗੀਆਂ ਵੱਛੀਆਂ ਆ ਮਗਰ। ਆ ਦੇਖ ਸਕਦੇ, ਦੋ ਤੇ ਬਿਲਕੁਲ ਤਾਜ਼ੀਆਂ ਹੀ ਸੂਈਆਂ ਵਾ। ਆ ਵੱਛੀਆਂ ਕਰੀ ਤੁਹਾਨੂੰ ਦਿਖਾਈ, ਆ ਦੇਖ ਸਕਦੇ ਜੀ, ਚੰਗੀਆਂ ਵੱਛੀਆਂ ਇਹੋ ਜਿਹੀਆਂ। ਤੇ ਬਾਕੀ ਇੱਥੇ ਆਓ ਤੇ ਆਪਣੀ ਤਸੱਲੀ ਕਰੋ, ਆਪਣੀਆਂ ਪਾਸ ਕਰਕੇ ਆਪਣੀ ਸਮਝ ਨਾਲ ਤੇ ਮਰਜ਼ੀ ਨਾਲ ਪਸ਼ੂ ਖਰੀਦੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਠੀਕ ਠਾਕ ਜੀ?
ਬਹੁਤ ਵਧੀਆ, ਤੁਸੀਂ ਸੁਣਾਓ?
ਸਭ ਠੀਕ ਠਾਕ ਜੀ। ਤੇ ਨਾਮ ਦੱਸ ਦਿਓ ਕਰੀ ਫਿਰ।
ਵਧੀਆ। ਨਾਮ ਮੇਰਾ ਮਨੀਸ਼ ਜੀ, ਸ਼ਹਿਰ ਆਪਣਾ ਬਟਾਲਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ। ਮੋਬਾਈਲ ਨੰਬਰ 8360101198, ਇਸੇ ਨੰਬਰ ਤੇ WhatsApp ਚੱਲਦਾ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ, ਵੇਖ ਗਿਆ ਜੀ।
ਵੇਖ ਗਿਆ ਮਾਲ ਉਦਣ ਵਾਲਾ ਫਿਰ? ਕਿੰਨੇ ਕੁ ਆਏ ਫੋਨ ਫਾਨ ਫਿਰ?
ਹੁਣ ਬਹੁਤ ਜ਼ਿਆਦਾ ਆ, ਹਜੇ ਤੱਕ ਆਈ ਜਾਂਦੇ ਹਰਪ੍ਰੀਤ ਜੀ।
ਠੀਕ ਹੈ।
ਹਾਂਜੀ,
ਤੇ ਅੱਜ ਸਾਰੀਆਂ ਨਾਲ ਹੀ ਵੱਛੀਆਂ ਫਿਰ?
ਸਾਰੀਆਂ ਨਾਲ ਹੀ ਵੱਛੀਆਂ ਜੀ ਅੱਜ।
ਠੀਕ ਹੈ ਜੀ।
ਅੱਜ ਤੋਹਫੇ ਆਪ ਵੀ ਵੱਛੀਆਂ ਤੇ ਅੱਗੇ ਵੀ ਵੱਛੀਆਂ ਜੀ।
ਠੀਕ ਹੈ।
ਹਾਂਜੀ
ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆ ਇਸੇ ਤੋਂ ਹੀ ਕਰ ਲਈਏ।
ਹਾਂਜੀ ਹਾਂਜੀ ਕਰ ਬਿਲਕੁਲ ਤਾਜ਼ੀ ਜੀ, ਠੰਡੀ ਸੀਲ ਹੈ, ਜਿੱਦਾਂ ਮਰਜ਼ੀ ਥੱਲੇ ਇਹਦੇ ਵੜ ਜਾਓ।
ਤਾਜੀ ਸੂਈ ਆ ਨਾ, ਤੇ ਥਾਣੇ ਤੇ ਦੇਖ ਸਕਦੇ ਜੀ।
ਥਣ ਵੇਖੋ ਪਹਿਲਣ ਨੂੰ ਕਿੱਦਾਂ ਦਾ ਲੱਗਾ।
ਅੱਛਾ, ਪਹਿਲਾ ਸੂਆ ਹੀ ਆ। ਠੀਕ ਆ। ਕਿੰਨੇ ਚਿਰ ਦੀ ਸੂਈ ਆ?
ਸੂਈ ਇਹ ਕੱਲ ਰਾਤ ਦੀ ਸੂਈ ਜੀ।
ਕੱਲ ਰਾਤ ਦੀ ਸੂਈ।
ਹਾਂਜੀ, ਮਗਰ ਵੱਛੀ ਬਹੁਤ ਹੀ ਡਾਇਮੰਡ ਪੀਸ ਦਿਖਾ ਦੋ, ਬਹੁਤ ਹੀ ਸੁਥਰੀ ਵੱਛੀ ਹੈ।
ਤੇ ਮਗਰ ਇਹਦੇ ਵੱਛੀ ਬੜੀ ਕਮਾਲ ਦੀ ਹੈ ਨਾ, ਚਿੱਟੀ। ਉਹ ਵਾਲੀ ਆ ਬਹਿ ਗਈ ਹੈ ਨਾ ਵੱਛੀ।
ਖਰਗੋਸ਼ ਹੀ ਹੈ ਤੇ ਖਰਗੋਸ਼ ਹੁੰਦਾ ਨਾ ਐਡਾ ਵੇਖਣਾ, ਖਰਗੋਸ਼ ਹੁੰਦਾ ਨਾ ਐਡਾ, ਵੇਖੋ ਕਿੱਡੀ ਪਿਆਰੀ ਵੱਛੀ ਹੈ, ਬਹੁਤ ਚੰਗੀ ਵੱਛੀ ਮਗਰ ਇਹਦੇ।
ਰਹਿਣ ਤਾਂ ਬੈਠੀ, ਕੋਈ ਨਹੀਂ, ਰਹਿਣ ਦਾ। ਹਾਂਜੀ, ਬੜੀ ਪਿਆਰੀ ਚੰਗੇ ਟੀਕੇ ਦੀ ਵੱਛੀ ਆ। ਠੀਕ ਹੈ। ਤੇ ਕਿੰਨਾ ਕੁ ਵੀਰ ਜੀ ਦੁੱਧ ਭਰੀ ਜਾਊਗੀ ਇਹ?
ਦੁੱਧ ਵੇਖੋ ਜੀ, ਪਹਿਲਣਾ ਜਿਹੜੀ ਹੁੰਦੀ ਆ ਬੰਦ ਮੁੱਠੀਆਂ ਖੁੱਲਦੀਆਂ ਹਨਾ, ਆਪਣਾ ਅੰਦਾਜ਼ਾ ਜਿਹੜਾ 14-15 ਕਿਲੋ ਕੱਢ ਜੀ, ਬਾਕੀ ਸਾਂਭ ਆਪੋ ਆਪਣੀ।
ਹਾਂਜੀ,
ਹਜੇ ਤਾਂ ਧਾਰਾਂ ਵੱਜਣੀਆਂ ਜੀ।
ਤੋਰੋ ਫਿਰ ਇੱਕ। ਇਹ ਤੇ ਪਾਸ ਹੀ ਹੋਣੀ ਆ।
ਅਰੇ ਪੁੱਤ, ਬਾਕੀ ਠੰਡੀ ਠੁੰਡੀ ਹੈ ਬਿਨਾਂ ਵੰਗੇ ਤੋਂ ਜੀ, ਠੰਡੀ ਠੁੰਡੀ ਇੰਨੀ ਕਿ ਭਾਵੇਂ ਇੱਥੇ ਦੇ ਥੱਲੇ ਬਹਿ ਜਾਓ। ਥਣ ਥੁਣ ਬਹੁਤ ਚੰਗਾ ਲੱਗਾ ਵੱਛੀ ਨੂੰ,
ਠੀਕ ਹੈ, ਲੈ ਜਾ,
ਫੇਸ ਕੁਆਲਿਟੀ ਵੀ ਦਿਖਾ ਦਿਓ ਜੀ, ਬਹੁਤ ਚੰਗੀ ਪ੍ਰਿੰਟ ਪ੍ਰਿੰਟ ਆ ਗਿਆ ਵੱਛੀ ਨੂੰ।
ਕੋਈ ਨਹੀਂ, ਲੈ ਜਾ। ਵੱਛੀ ਦਾ ਥੋੜਾ ਜਿਹਾ ਵੱਧ ਕਰਦੀ।
ਇੱਧਰ ਨੂੰ ਆ ਜਾ ਪੁੱਤ, ਇੱਥੇ ਹੀ ਬੱਚਾ, ਇੱਥੇ ਹੀ ਆ ਜਾ, ਆ ਜਾ।
ਉਹ ਵੱਛੀ ਠਾਤੀ ਇਹਨੇ। ਬੰਦ ਵੀਰ ਜੀ। ਆ ਦੇਖ ਸਾਡੇ ਹਵਾਨੇ ਤਾਂ ਲੱਗ ਗਏ ਤਾਂ। ਚਲੋ ਲੈ ਜਾ। ਬਾਕੀ ਅਜੇ ਤਾਜੀ ਸੂਈ ਹੈ, ਜਿਸ ਤਰ੍ਹਾਂ ਜਿਸ ਤਰ੍ਹਾਂ ਚਵਾਈਆਂ ਹੋਈਆਂ ਜਿੰਨੇ ਬਣੀ ਜਾਣਾ।
ਬਿਲਕੁਲ ਤਾਜ਼ੀ ਆ ਜੀ, ਅਜੇ ਖੁੱਲਣੀ ਵੱਛੀ ਅਜੇ ਤੇ ਆਪਣੇ ਦਿਨਾਂ ਤੇ ਆ ਕੇ।
ਤੇ ਕਿੰਨਾ ਫਿਰ ਵੀਰ ਜੀ ਮੁੱਲ ਰੱਖਣਾ ਇਹਦਾ ਆਪਾਂ?
ਰੇਟ ਤੇ ਵੇਖੋ ਦੋ ਵੱਛੀਆਂ ਜਾਣੇ ਜੇ, ਇੱਕ ਰਾਜ ਦੇ ਦਈਏ 50 ਦੀ।
45,000 ਦੀ।
ਉੱਡਦੀਆਂ ਵਾਲਾ ਹੀ ਕਰ ਦਈਏ।
ਉੜਦੀਆਂ ਵਾਲਾ ਹੀ ਕਰੀਏ।
ਕੋਈ ਜੈਸ ਨੂੰ 43,000 ਦੀ ਦੇਣੀ ਜੀ ਵੱਛੀ।
42,000 ਦੀ ਜਾਣ ਦੋ ਫਿਰ।
ਤੁਸੀਂ ਜਾਣ ਦਿਓ, ਮੈਂ ਜਾਇਜ਼ ਕਰਤਾ ਸੀ ਆਪ।
ਕੁਛ ਨਹੀਂ ਹੁੰਦਾ ਜਾਣ ਦਾ 42।
ਬਾਕੀ ਠੰਡੀ ਸੀਲ ਵਾ, ਥਣ ਥੁਣ ਚੰਗਾ, ਚੁਆ ਚੰਗਾ।
ਠੀਕ ਹੈ ਜੀ।
ਹਾਂਜੀ, ਮਗਰ ਵੀ ਵੱਛੀ ਹੈ ਜੀ। ਦੋ ਹੀ ਨੇ।
ਤੇ ਆਹ ਜਿਹੜੀ ਗਾਂ ਜੇ?
ਇਹ ਤੋਕੜਾਂ ਵਾਲਾ ਹਿਸਾਬ ਹੀ ਜਿਹਦਾ ਬੱਚਾ ਦਿਖਾ ਦੇਣਾ, ਉੱਚੇ ਬੱਚੇ ਦੇ ਥੋੜੀ।
ਅੱਛਾ, ਠੀਕ।
ਹਾਂਜੀ, ਉਦਾਂ ਕੱਲ ਦੀ ਹੀਟ ਚਾਹੀਏ, ਆਪਾਂ ਇੱਕ ਟੀਕਾ ਲਵਾਤਾ ਕੱਲ, ਇੱਕ ਅੱਜ ਸ਼ਾਮੀ ਲਵਾਉਣਾ।
ਅੱਛਾ, ਠੀਕ ਆ।
ਹਾਂਜੀ,
ਠੀਕ ਹੈ। ਤੇ ਹੁਣ ਦੁੱਧ?
ਦੁੱਧ ਇਹਦੇ ਕੋਲ 10 ਕਿਲੋ ਹੀਟ ਜਾਣ ਕੇ ਥੋੜਾ ਜਿਹਾ ਘਟੀ, 8 ਕਿਲੋ ਦੁੱਧ ਹੋਣਾ ਜੀ ਹੁਣ।
ਠੀਕ ਹੈ, ਤੋਰੋ ਹਾਂ ਫਿਰ।
ਹਾਂਜੀ, ਵੱਛੀ ਇਹਦੇ ਥੱਲੇ ਨਹੀਂ ਜੇ ਪਾਉਂਦੇ।
ਠੀਕ ਹੈ ਜੀ।
ਹਾਂਜੀ, ਇਦਾਂ ਪਹਾੜੇ ਤੇ ਚੋਂਦੇ ਜੀ, ਮਾੜਾ ਜਿਹਾ ਪਹਾੜਾ ਪਾ ਲਓ, ਠੰਡੀ ਸੀਲ ਆ। ਹਾਂਜੀ, ਹਾਂਜੀ, ਬਾਕੀ ਵਜਨ ਵਜਨ ਵਾਲੀ ਜੀ ਫਿਰ।
ਠੀਕ ਹੈ। ਹੈਗੀ ਤੇ ਤੋਕੜੀ ਆ, ਉੱਚਾ ਉੱਚਾ ਆ ਤਰ੍ਹਾਂ।
ਹਾਂਜੀ ਹਾਂਜੀ, ਟੀਕਾ ਕੱਲ ਦਾ ਲਵਾ ਲਿਆ ਜੀ। ਥਣ ਚੰਗਾ, ਚਵਾ ਚੰਗਾ ਜੀ, ਫੇਸ ਕੁਆਲਿਟੀ ਵੇਖ ਲਓ ਉਹਦੀ ਕਿੱਦਾਂ ਦੀ ਹੈ, ਬਹੁਤ ਚੰਗੀ ਲਹੂ ਚ ਆ।
ਲੈ ਜਾਓ। ਇਹ ਆ ਵੀ ਚਲੋ ਨਾਲ ਵੱਛੀ ਹੈਗੀ ਆ। ਸਾਰਾ ਸਿਆਲ ਕਿਸੇ ਵੀਰ ਦਾ ਘਰ ਦਾ ਸਾਰੀ ਜਾਣਾ ਇਹਨੇ। ਜੇ ਕਿਤੇ ਗਾਂ ਸੂਣ ਵਾਲੀ ਨਿਕਲ ਆਈ ਤੇ ਗਾਂ ਭਾਰੇ ਪੱਲੇ ਦੀ ਆ, ਦੁੱਧ ਇਹਨੇ ਚੰਗਾ ਭਰੀ ਜਾਣਾ।
ਬਹੁਤ ਵਧੀਆ ਜੀ, ਇਹ ਦੁੱਧ ਫੇਰ ਇਹਨੇ 10-11 ਕਿਲੋ ਕਰ ਦੇਣਾ ਹੀਟ ਚੋਂ ਹੁਣ।
ਆਹ ਥਣ ਇਹਦੇ ਦੇਖ ਸਕਦੇ ਜੇ ਲਾਗੇ ਤੋਂ।
ਚੰਗੀ ਚੋਣ ਚਾਣ ਵਧੀਆ ਵਾ, ਕੋਈ ਭੂਰ ਛੱਟਾ ਨਹੀਂ ਥਣਾਂ 'ਚ ਹੋਏਗਾ।
ਠੀਕ ਹੈ ਜੀ।
ਹਾਂਜੀ ਹਾਂਜੀ, ਉਹ ਵੱਛੀ ਜਿਹੜੀ ਪਰੇ ਉਹ ਵੀ ਦਿਖਾ ਦਿੰਦੇ।
ਉਹ ਉਧਰ ਆ ਬੱਚਾ, ਤੁਹਾਨੂੰ ਦਿਖਾ ਦਿੰਦੇ ਆ, ਉਹ ਉੱਪਰ ਤੇ ਪਿਛਲੇ ਪਾਸੇ ਦਿਖਾ ਦਾਂਗੇ ਵੀ।
ਹਾਂਜੀ, ਮੁੱਲ ਇਹਦਾ ਦੇ ਦਈਏ 28,000 ਦੀ,
ਤੇ ਇਹਦਾ ਮੁੱਲ ਫਿਰ? 25,000 ਦੀ।
25 ਦੀ ਦੇ ਦਈਏ, 25 ਦੀ ਵੀ ਦੇਣੀ ਰੁਪਈਏ 23,000 ਦੀ ਜੱਸ ਨੂੰ ਦੇਣੀ ਜੀ।
ਹਾਂਜੀ, 22,000 ਦੀ ਜਾਣ ਦਾ ਫਿਰ।
ਚਲੋ ਦੇ ਦਿਆਂਗੇ।
ਠੀਕ ਹੈ ਜੀ।
ਚੰਗੀ ਵੱਛੀ ਸਾਂਭ ਸੂਭ ਲੈ ਕੋਈ ਵੀ। ਇੱਕ ਆਹ ਜਰਸੀ ਆ ਗਈ ਆ।
ਆ ਵੀ ਤਾਜੀ ਸੂਈ ਆ, ਇਹਦੇ ਵੀ ਨਹੀਂ ਅਜੇ ਪੁੜੇ ਵੀ ਨਹੀਂ ਤਾਂ ਚੁੱਕੇ ਇੰਨੇ ਵੀ।
ਬਿਲਕੁਲ ਜੀ, ਇਹ ਸਵੇਰੇ ਸੂਈ ਜੀ, ਅਜੇ ਉਦਾਂ ਹੀ ਪੁੜੇ ਪੜੇ ਉਦਾਂ ਹੀ ਵੱਛੀ ਦੇ।
ਠੀਕ ਆ।
ਬਹੁਤ ਚੰਗੀ ਜੀ, ਦੁੱਧ ਵਾਲੀ ਜੇ ਵੈੜ, ਬੂਥੀ ਬਾਥੀ ਵੇਖੋ ਇਹਦੀ ਕਿੱਦਾਂ ਦੀ।
ਆ ਦੇਖ ਸਕਦੇ ਜਰਸੀ ਤੇ ਮਗਰ ਇਹਦੇ ਵੱਛੀ,
ਮਗਰ ਵੱਛੀ ਦਿਖਾ ਲਓ, ਸੈਕਸਲ ਸੀਮਨ ਦੀ ਵੱਛੀ ਜੀ ਮਗਰ।
ਬਹੁਤੇ ਕਮਾਲ ਦੀ ਵੱਛੀ ਹੈ।
ਵੱਛੀ ਦਾ ਗਰੋਥ ਵੇਖੋ ਹੁਣ ਤੋਂ ਇਹਦੀ
ਪੂਰੇ ਕੱਦ ਵਜਨ ਹੋਣ ਹੀ ਚੰਗਾ,
ਪੂਰਾ ਵੇਖੋ, ਇਹਦੇ ਹੱਡਾਂ ਪੈਰਾਂ ਦੀ ਵੇਖੋ ਵੱਛੀ ਕਿੰਨੀ ਖੁੱਲੀ ਹੈ।
ਸਾਂਭਣ ਵਾਲੀ ਆ ਵੱਛੀ ਨਾਲ ਮਗਰ।
ਬਹੁਤ ਵੱਛੀ ਵੇਖੋ ਜੀ, ਥਣ ਵੀ ਹਰਪ੍ਰੀਤ ਜੀ ਬਹੁਤ ਸੋਹਣਾ ਇਹਦਾ ਥਣ ਵੱਛੀ ਦਾ ਹੁਣ ਤੋਂ ਹੀ।
ਜਿੰਨੇ ਤਿਆਰ ਕਰਨੀ ਆ
ਸੈਕਸ ਸੀਮਨ ਦਾ ਬੱਚਾ ਵਾ, ਵੇਖੋ ਕੁਆਲਿਟੀ ਦੀ ਵੱਛੀ ਦੀ।
ਉਹੀ ਗਾਂ ਖੜੇ।
ਮੈਂ ਕਹਿਣਾ ਬਹੁਤ ਹੀ ਕੁਆਲਿਟੀ ਵਾਲੀ ਵੱਛੀ ਹੈ।
ਠੀਕ ਹੈ, ਛੱਡ ਦੇ। ਤੇ ਆਹ ਜਿਹੜੀ ਆ ਉਹ ਗਾਂ ਜੇ ਨਾਲ ਪਰਲੀ, ਬਾਕੀ ਥੱਲਿਓਂ ਚੰਗੀ ਭਰੀ ਆ।
ਬਾਕੀ ਥਣ ਦੀ ਕੁਆਲਿਟੀ ਦਿਖਾ ਦਿਓ ਕਿੱਦਾਂ ਦਾ ਥਣ, ਚੋਣ ਚਾਣ ਬਹੁਤ ਵਧੀਆ ਸਪੈਸ਼ਲ ਜੀ,
ਆਹ ਦੇਖ ਸਕਦੇ ਹਵਾਨਾ ਜਿਹੜਾ ਇਹਦਾ, ਹਜੇ ਉਤਰਾਂ ਹੀ ਲਿਬੜੀਆਂ ਲਿਬੜੀਆਂ ਮਗਰੋਂ।
ਜ਼ਬਰਦਸਤ ਚੁਆਈ ਬੜੀ ਪੋਲੀ ਜੀ।
ਤੇ ਆਹ ਥਣ ਇਹਦੇ ਕਰੀ ਦੇਖ ਸਕਦੇ, ਚੰਗੇ ਗੈਪ ਤੇ ਤੇ ਚੰਗੇ ਸਾਈਜ਼ ਦਾ ਥਣ ਹੈ।
ਥਣ ਬਹੁਤ ਗੈਪ ਵੀ ਬਹੁਤ ਆ ਥਣਾਂ 'ਚ।
ਤੇ ਇਹ ਕਿੰਨਾ ਕੁ ਦੁੱਧ ਭਰੀ ਜਾਊਗੀ?
ਦੁੱਧ ਵੇਖੋ ਜਿੱਡਾ ਲੇਵਾ ਲੱਗਦਾ, ਦੁੱਧ ਲੱਗਦਾ 20-25 ਕਿਲੋ ਕੱਢ ਜੇਗੀ। ਬਾਕੀ ਮੇਰੇ ਵੀਰ ਆਪ ਸਿਆਣੇ ਵੇਖ ਲੈਣ ਕਿੰਨਾ ਕੱਢੇਗੀ, 10 ਕੱਢਣਾ, 15 ਕੱਢਣਾ ਕਿ 20 ਕੱਢਣਾ ਨੇ, ਕਿਉਂ ਜੀ?
ਹਾਂਜੀ, ਅੱਛਾ, ਠੀਕ ਹੈ ਜੀ।
ਚੰਗੇ ਰਿਕਾਰਡ ਵਾਲੀ ਚੰਗੇ ਦੁੱਧ ਵਾਲੀ ਗਾਂ ਵਾ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਬਾਕੀ ਫੇਸ ਕੁਆਲਿਟੀ ਬਹੁਤ ਸੋਹਣੀ ਹੈ ਵੱਛੀ ਦੀ, ਦੇਖ ਲਓ, ਐ ਡੂੰਘਾ ਟੋਆ ਪੈਂਦਾ ਮੱਥੇ ਦੇ ਵਿੱਚ ਵੇਖੋ।
ਸੋਹਣੀ ਜਰਸੀ ਆ ਜਿਹੜੀ।
ਪੰਜਾਬ ਵਾਲੀ ਇਹ, ਵੱਡੇ ਕੱਦ ਕਾਠ ਦੀ ਹੈ।
ਇੱਧਰ ਦੀ ਜੰਮੀ ਪਲੀ ਆ।
ਛੋਟੀ ਨਹੀਂ ਜਰਸੀ ਵੀ, ਜਾਂ ਨਿੱਕੀਆਂ ਨਿੱਕੀਆਂ ਕੁੜੀਆਂ ਜੀ। ਉਦਾਂ ਵੀ ਚਾਰੂ ਚੂਰੂ ਬਹੁਤ ਜ਼ਿਆਦੀ, ਸਵੇਰੇ ਸੂਈ ਵੇਲੋ ਕੋਈ ਲੱਪਾ ਲੁੱਪਾ ਨਹੀਂ, ਤੂੜੀ ਖਾਈ ਜਾਂਦੀਆਂ ਜੀ।
ਠੀਕ ਹੈ ਜੀ। ਬਾਕੀ ਥਣ ਬੜਾ ਕਮਾਲ ਦਾ ਲੱਗਾ ਜਿਹੜਾ ਇਹਦੇ।
ਬਹੁਤ ਵਿਰਲ ਬਹੁਤ, ਚਵਾਈ ਬੜੀ ਲੱਗੀ ਹੈ।
ਚਲੋ ਬੰਦ ਹੋ ਫਿਰ ਇਹਨੂੰ।
ਫੇਸ ਦੀ ਕੁਆਲਿਟੀ ਦਿਖਾ ਦਿਓ, ਕਿੰਨਾ ਟੋਆ ਡੂੰਘਾ ਪੈਂਦਾ। ਪਿਓਰ ਆ ਗਈ, ਪਿਓਰ ਕ੍ਰਾਸ ਪੀਸ ਕੋਈ ਨਹੀਂ।
ਠੀਕ ਹੈ ਜੀ। ਤੇ ਮੁੱਲ ਫਿਰ ਵੀਰ ਜੀ ਇਹਦਾ?
ਮੁੱਲ ਡੇ ਡੇ ਦੇ ਤੇ ਵਹਿੰਦੇ ਰਹੀਦਾ ਜੀ ਵੀਡੀਓ, ਕੋਈ 80 ਕਰਦਾ, ਕੋਈ 85 ਕਰਦਾ, ਕੋਈ 75 ਕਰਦਾ। ਕਿੰਨੇ ਦੇ ਦਈਏ?
ਹਾਂਜੀ, ਆਪ ਹੀ ਕਰ ਦੋਗੇ?
ਦੇ ਦਈਏ 65,000 ਦੀ। ਹਾਂਜੀ, 60 ਚੋਂ ਵੀ ਛਡਾਉਣਾ ਜੇ, ਵੇਖ ਲਓ, ਦੋ ਹੀ ਜਾਣੀਆਂ ਜੀ ਨਾਲ, ਵੱਛੀ ਬਹੁਤ ਚੰਗੀ ਹੈ ਫਿਰ।
60 ਚੋਂ ਛੱਡੋਗੇ? 60 ਚੋਂ ਛੱਡੀਏ 5 ਹੀ।
55,000 ਦੀ।
55,000 ਦੀ।
ਯੈਸ ਨੋ ਹਰਪ੍ਰੀਤ ਜੀ, 53,000 ਦੀ ਦੇ ਦਾਂਗੇ। ਬਿਲਕੁਲ ਹਾਂਜੀ, ਲੈਣ ਦੇਣ ਵਾਲੇ ਰੇਟ ਕਿਤੇ ਨਿੱਕੇ ਨਿੱਕੇ ਹੀ, ਤੇ ਮੇਰਾ ਵੀਰ ਬਹੁਤਾ ਜ਼ੋਰ ਨਾ ਲਾਵੇ ਕਿਉਂਕਿ ਵੱਛੀ ਵੇਖ ਲੈ, ਇਹ ਕਹਿੰਦੇ ਵੱਛੀ ਛੱਡਣੀ, ਅਸੀਂ 8000 ਦੀ ਵੱਛੀ ਕੱਟ ਲਾਂਗੇ।
ਅੱਛਾ, 53 ਦੀ। ਠੀਕ ਹੈ। ਹਾਂਜੀ। ਅੱਛਾ, ਠੀਕ ਹੈ।
ਹਾਂਜੀ, ਠੀਕ ਹੈ ਜੀ। ਹਾਂਜੀ, ਜਾਣ ਦੀ ਵੱਛੀ 8000 ਦੀ ਕੱਟ ਲਾਂਗੇ।
ਤੇ ਬਾਕੀ ਇਹ ਆ ਵੀ ਮਗਰ ਵੱਛੀ ਚੰਗੀ ਵੈਸੇ ਸਾਂਭਣ ਵਾਲਾ ਕੋਈ ਲੈ ਜੇ, ਤੇ ਇਹ ਆ ਵੀ ਵੱਛੀਆਂ ਪਾਲਾਂਗੇ ਤੇ ਗਾਂ ਗਾਵਾਂ ਚੰਗੀਆਂ ਤਿਆਰ ਹੋਣੀਆਂ।
ਬਹੁਤ ਮੈਂ ਕਹਿੰਦਾ ਸੈਕਸ ਸੀਮਨ ਦੀ ਵੱਛੀ ਹੈ ਜੀ। ਬਿਲਕੁਲ ਬਿਲਕੁਲ, ਹੈ ਵੀ ਨਸਲ ਬਹੁਤ ਜ਼ਿਆਦੀ ਹੈ।
ਹਾਂਜੀ, ਤੇ ਇੱਥੇ ਆਓ, ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਖ ਚਾਖ ਕੇ ਤੇ ਤਸੱਲੀ ਕਰਕੇ ਪਸ਼ੂ ਖਰੀਦੋ ਜੀ।
ਹਾਂਜੀ, ਨਸਲ ਬਹੁਤ ਚੰਗੀ ਹੈ।